ਹਾਂਜੀ ਦੋਸਤੋ, ਇੱਕ ਨੋਟੀਫਿਕੇਸ਼ਨ ਆਇਆ ਹੈ ਜਿਸ ਵਿੱਚ BLO ਤੋਂ ਪਿਛਲੇ 22 ਸਾਲ ਪੁਰਾਣੇ ਵੋਟਰਾਂ ਦੀ ਤਫਤੀਸ਼ ਕਰਾਉਣੀ ਧੱਕੇਸ਼ਾਹੀ ਬਾਰੇ ਲਿਖਿਆ ਹੋਇਆ ਹੈ। ਚੋਣ ਕਮਿਸ਼ਨ ਵੱਲੋਂ ਤਾਜ਼ਾ ਹੁਕਮ ਜਾਰੀ ਕਰਕੇ BLOs ਤੋਂ 2003 ਦੇ ਵੋਟਰਾਂ ਦੀ 2025 ਦੇ ਵੋਟਰਾਂ ਨਾਲ ਤਫਤੀਸ਼ ਕਰਕੇ 2-4 ਦਿਨਾਂ ਵਿੱਚ ਰਿਪੋਰਟ ਸੌਂਪਣ ਦਾ ਹੁਕਮ ਜਾਰੀ ਕੀਤਾ ਗਿਆ ਹੈ, ਜੋ ਕਿ ਬੇਤੁਕੀ ਗੱਲ ਹੈ, ਜਿਸ ਦਾ ਸਮੂਹ BLOs ਨੂੰ ਡਟਵਾਂ ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ 22 ਸਾਲ ਪੁਰਾਣੇ ਵੋਟਰਾਂ ਬਾਰੇ ਕੋਈ ਵੀ BLO ਜਾਣਕਾਰੀ ਨਹੀਂ ਰੱਖਦਾ, ਨਾ ਹੀ ਉਸ ਸਮੇਂ ਬਹੁਤੇ ਹੀ BLOs ਕਿਸੇ ਪੋਲਿੰਗ ਸਟੇਸ਼ਨ 'ਤੇ ਨਿਯੁਕਤ ਸਨ। ਇਹ ਮੰਗੀ ਜਾ ਰਹੀ ਜਾਣਕਾਰੀ ਬਿਲਕੁਲ ਬੇਤੁਕੀ ਹੈ। ਜੇਕਰ ਇਸ ਸੰਬੰਧੀ ਪੂਰੀ ਜਾਣਕਾਰੀ ਪ੍ਰਾਪਤ ਕਰਨੀ ਵੀ ਹੋਵੇ ਤਾਂ ਘੱਟੋ ਘੱਟ 15-20 ਦਿਨ ਦਾ ਕੰਮ ਹੈ, ਜੋ ਕਮਿਸ਼ਨ 2-3 ਦਿਨਾਂ ਵਿੱਚ ਮੰਗ ਰਿਹਾ ਹੈ। ਇਸ ਸੰਬੰਧੀ ਕੋਈ ਹਾਰਡ ਕਾਪੀ ਵੀ BLOs ਨੂੰ ਨਹੀਂ ਦਿੱਤੀ ਗਈ। WhatsApp 'ਤੇ ਹਾਰਡ ਕਾਪੀ, ਸਾਫਟ ਕਾਪੀ ਜਾਰੀ ਕਰਕੇ ਵੋਟਰ ਸੂਚੀਆਂ ਨੂੰ ਵੈਰੀਫਾਈ ਕਰਨ ਦੇ ਪੱਤਰ ਜਾਰੀ ਕੀਤੇ ਜਾ ਰਹੇ ਹਨ। ਤਾਂ ਇਸ ਖਿਲਾਫ ਜਿਹੜਾ ਡਟਵੇਂ ਵਿਰੋਧ ਬਾਰੇ ਗੱਲ ਕੀਤੀ ਗਈ ਹੈ। ਇਹ ਜਿਹੜਾ ਨੋਟੀਫਿਕੇਸ਼ਨ ਹੈਗਾ, ਜ਼ਿਲ੍ਹਾ ਕਮੇਟੀ DTF Bathinda, ਜ਼ਿਲ੍ਹਾ ਪ੍ਰਧਾਨ ਰੇਸ਼ਮ ਖੇਮੂਆਣਾ, ਸਕੱਤਰ ਜਸਵਿੰਦਰ ਸਿੰਘ ਵੱਲੋਂ ਜਾਰੀ ਕੀਤਾ ਗਿਆ ਹੈ। ਤਾਂ ਇੱਦਾਂ ਦੀ ਅਪਡੇਟ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।